ਹਾਂਜੀ ਦੋਸਤੋ, ਆਪਾਂ ਨਾ ਤੁਹਾਡੇ ਵਾਸਤੇ ਨਾ ਅੱਜ ਨਾ ਅਲੀਵਾ ਗੱਡੀ ਲੈ ਕੇ ਆਏ ਆਂਗੇ। ਇਹ 2013 ਮਾਡਲ ਆ ਬਾਈ ਜੀ, ਦੂਜੇ ਓਨਰ ਦੀ ਆ ਤੇ ਜਿਹੜੇ ਇਹਦੇ ਸੀਸੇ ਆ ਨਾ ਉਹ ਸਾਰੇ ਨਾਲ ਦੇ ਆ। ਇਹਨਾਂ ਦੇ ਬਾਈ ਓਕੇ ਜਚਾਏ ਵੇ, ਸ਼ੌਂਕੀ ਬੰਦਿਆਂ ਕੋਲੇ ਸੀਗੀਆਂ ਇਹ ਗੱਡੀਆਂ। ਗੁਰਭੇਜ ਮਾੜੀ ਜੀ ਮਰਾਈ ਕਰਾਂ ਨਿਗਾਹ ਯਾਰ। ਅੱਜ ਗੁਰਭੇਜ ਵੀਰਾ ਪੂਰਾ ਖੁਸ਼ ਆਗਾ। ਲੈ ਵੀ 90 ਤੋਂ 95 ਪੈਸੇ ਟਾਇਰਾਂ ਦੀ ਹਾਲਤ ਇਹਦੀ ਪਈ ਆ। ਗੁਰਭੇਜ, ਇਹਦੇ ਨਾਲ ਹੈਗੀ ਸੈਂਟਰ ਲੌਕਿੰਗ ਵਾਲੀ ਚਾਬੀ? ਲੈ ਹੈਗੀ ਆ ਬਾਈ, ਹੈਗੀ ਆ ਬਾਈ, ਹੈਗੀ ਆ। ਲੈ ਸੈਂਟਰ ਲੌਕਿੰਗ ਵਾਲੀ ਚਾਬੀ ਇਹਦੇ ਨਾਲ ਵੀ ਆ ਬਾਈ। ਲੈ ਵੀ ਯਾਰ, ਪਹਿਲਾਂ ਨਾ ਤੂੰ ਸੀਟ ਕਵਰਾਂ ਤੇ ਨਾ ਜਾਇਆ ਕਰ, ਪਹਿਲਾਂ ਇੰਟੀਰੀਅਰ ਦਿਖਾ। ਟੱਚ ਵੱਡੀ ਆ, ਸੀਟ ਕਵਰ ਜਮਾ ਨਵੇਂ ਆ, ਗੱਡੀ ਜਮਾ ਸਿਰਾ ਗੱਲਬਾਤ ਆ, ਮੈਟ ਮੂਟ ਪੂਰੇ ਸੋਹਣੇ ਆ, ਠੀਕ ਆ। ਇਹ ਲੈ ਬਈ ਇੱਧਰ ਦੀ ਦਿਖਾ ਦੇ ਨਾ ਮਾੜੀ ਜੀ ਘੁੰਮ ਕੇ ਕਰਾਂ। ਲੈ ਵੀ ਆਹਾ ਹਾ, ਡਿੱਗੀ ਤੋਂ ਕਿਆ ਬਾਤ ਆ। ਜਿਹੜੀ ਰੰਗ ਪੇਂਟ ਦੀ ਹੈ ਨਾ ਗੁਰਭੇਜ, ਇਹ ਮਾੜੀ ਮੋਟੀ ਟਚਿੰਗ ਹੈਗੀ ਆ, ਹਰ ਇੱਕ ਗੱਡੀ ਦੇ ਵਿੱਚ ਹੀ ਮਿਲਦੀ ਆ। ਛੱਤ ਤੇ ਮਰਾਦੀ ਕਰਾਂ ਨਿਗਾਹ। ਕਈ ਮੇਰੇ ਵੀਰ ਕਹਿ ਦਿੰਦੇ ਆ ਵੀ ਬਾਈ ਯਾਰ ਰੰਗ ਪੇਂਟ ਦੀ ਕਿਵੇਂ ਓਰੀਜਨਲ ਆ? ਬਾਈ ਜੇ ਓਰੀਜਨਲ ਮਿਲੂਗੀ ਤਾਂ ਓਰੀਜਨਲ ਹੀ ਦੱਸਾਂਗੇ, ਜੇ ਟਚਿੰਗ ਹੋਊਗੀ ਮਾੜੀ ਮੋਟੀ ਤਾਂ ਆਪਾਂ ਟਚਿੰਗ ਹੀ ਦੱਸਾਂਗੇ ਵੀ ਬਾਈ ਜੀ ਹੈਗੀ ਆ। ਗੱਡੀਆਂ ਤੁਹਾਡੇ ਵਾਸਤੇ ਆਪਾਂ ਲਿਆਉਂਦੇ ਹੀ ਰਹਿੰਦੇ ਆ ਤੇ ਬਥੇਰੀਆਂ ਲਿਆਵਾਂਗੇ ਬਾਈ ਜੀ, ਤੁਹਾਡੇ ਪਿਆਰ ਸਦਕਾ ਹੀ ਆ। ਪਰ ਮੇਰਾ ਬਾਈ ਪੇਜ ਨੂੰ ਫੋਲੋ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਦੋਂ ਆਪਾਂ ਗੱਡੀ ਪਾਤੀ ਭੱਜ ਕੇ ਪਿੰਡ ਸਲਾਬਤਪੁਰੇ ਦੇ ਵਿੱਚ ਆ ਜਾਇਆ ਕਰੋ, ਕਿਉਂ ਗੱਡੀਆਂ ਆਪਣੇ ਕੋਲੇ ਛੋਟੇ ਰੇਟਾਂ ਦੀਆਂ ਹੁੰਦੀਆਂ ਤੇ ਘੈਂਟ ਗੱਡੀਆਂ ਹੁੰਦੀਆਂ। PB.03 car Bazar Salabutpura, 2013 ਮਾਡਲ, ਸਾਰੇ ਸੀਸੇ ਨਾਲ ਦੇ ਆ, ਅਲਾਏ ਸ਼ਲਾਏ ਲੱਗੇ ਵੇ ਆ, ਸੀਟ ਕਵਰ ਨਵੇਂ, ਵੱਡੀ ਟੱਚ, ਘੈਂਟ ਗੱਡੀ ਆ, ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਲੈ ਵੀ ਮਿੱਤਰੋ, ਜਿਹੜੀ ਇਹ ਗੱਡੀ ਦੀ ਡਿਮਾਂਡ ਆ ਨਾ, ਇਹ ਕਸਟਮਰ ਦੀ ਗੱਡੀ ਆ ਬਾਈ ਜੀ, ਗਾਹਕ ਦੀ ਗੱਡੀ ਹੈਗੀ, ਇਸੇ ਕਰਕੇ ਥੋੜੀ ਜਿਹੀ ਵੱਧ ਆ ਗਈ। ਤੇ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਗੱਡੀਆਂ ਆਪਣੀਆਂ ਹੁੰਦੀਆਂ ਉਹਨਾਂ ਦਾ ਤੁਹਾਨੂੰ ਪਤਾ ਰੇਟ ਜਮਾ ਜਾਇਜ਼ ਹੀ ਹੁੰਦੇ ਆ। ਗਾਹਕ ਵਾਲੀ ਗੱਡੀ 'ਚ ਬਾਈ ਮਾੜਾ ਮੋਟਾ ਤੁਹਾਨੂੰ ਕਰਨਾ ਹੀ ਪੈਂਦਾ ਤੇ ਗੱਡੀ ਚੰਗੀ ਆਊ। 2,80,000 ਰੁਪਏ ਡਿਮਾਂਡ ਆ, 13 ਮਾਡਲ ਆ ਤੇ ਸਾਈਕਲ ਟੌਪ ਮਾਡਲ ਆ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।